ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਏ। ਅੱਜ ਰਹਿਣਗੇ ਸਾਡੇ ਬੁਟੀਕ ਵਰਕ ਦੇ ਸੂਟ, ਨਵੇਂ ਡਿਜ਼ਾਈਨਾਂ ਦੇ ਵਿੱਚ ਰਹਿਣੇ ਬੁਟੀਕ ਵਰਕ ਦੇ ਸੂਟ। ਠੀਕ ਹੈ ਜੀ, ਸਾਡੇ ਜਿਹੜੀ ਚੈਨਲ ਆ ਜੀ, ਸਾਡੇ ਚੈਨਲ ਤੁਹਾਨੂੰ ਹਮੇਸ਼ਾ ਨਿਊ ਡਿਜ਼ਾਈਨਿੰਗ ਦੇ ਹੀ ਸੂਟ ਮਿਲਣਗੇ ਤੇ ਵਰਕ ਸੂਟ ਮਿਲਣਗੇ ਪੂਰੀ ਫਿਨਿਸ਼ਿੰਗ ਦੇ ਨਾਲ, ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਰਹਿਣ ਵਾਲੇ ਆ। ਜੋ ਭੈਣਾਂ ਨਵੀਆਂ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਵੀ ਜਲਦੀ ਤੋਂ ਜਲਦੀ ਮਿਲ ਸਕੇ। ਠੀਕ ਹੈ ਜੀ, ਅੱਜ ਦੀ ਵੀਡੀਓ ਲੱਗੇ ਸਟਾਰਟ ਕਰਨ। ਜੋ ਅੱਜ ਅਸੀਂ ਤੁਹਾਡੇ ਵਾਸਤੇ ਲੇਟੈਸਟ ਡਿਜ਼ਾਈਨ ਲੈ ਕੇ ਆਏ ਹਾਂ ਨਾ, ਕਈ ਕਈ ਡਿਜ਼ਾਈਨ ਰੀਸਟਾਕ ਵੀ ਹੁੰਦੇ ਆ, ਕਿਉਂਕਿ ਉਹਨਾਂ ਡਿਜ਼ਾਈਨਾਂ ਦੀ ਭੈਣਾਂ ਤੋਂ ਵਾਰੀ-ਵਾਰੀ ਡਿਮਾਂਡ ਕੀਤੀ ਜਾਂਦੀ ਤੇ ਸਾਨੂੰ ਦੁਬਾਰਾ ਉਹ ਡਿਜ਼ਾਈਨ ਫੇਰ ਰੈਡੀ ਕਰਨਾ ਪੈਂਦਾ। ਤੇ ਬਾਕੀ ਇੱਕ ਅੱਧਾ ਅਸੀਂ ਨਵਾਂ ਡਿਜ਼ਾਈਨ ਵੀ ਲੈ ਕੇ ਆਉਂਦੇ ਰਹਿੰਦੇ ਹਾਂ। ਲਓ ਜੀ, ਅੱਜ ਜੇ ਜੋ ਡਿਜ਼ਾਈਨ ਰਹਿਣਗੇ ਬਹੁਤ ਹੀ ਪਿਆਰੇ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖੋ ਜੀ, ਇਹ ਵਾਲਾ ਸਿਲਕ ਪਸ਼ਮੀਨੇ ਤੇ ਸੋਬਰ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ। ਦੇਖ ਸਕਦੇ ਹੋ ਤੁਸੀਂ, ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਹੈ। ਘੇਰੇ ਦਾ ਕੋਈ ਇਸ਼ੂ ਨਹੀਂ ਹੈ, ਨੈਕ ਮਿਲੂਗਾ, ਨਾਲ ਤੁਹਾਨੂੰ ਬਾਟਮ ਤੇ ਵਰਕ ਮਿਲੂਗਾ ਜੀ। ਠੀਕ ਹੈ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਬਾਟਮ ਤੇ ਵਰਕ। ਲਓ ਜੀ, ਇਹ ਵਾਲਾ ਮਿਲੂਗਾ ਜੀ ਬਾਟਮ ਤੇ ਵਰਕ, ਇਹ ਬਾਟਮ ਤੇ ਵਰਕ ਆਊਗਾ ਜੀ ਤੇ ਇਹ ਮਿਲੂਗਾ ਤੁਹਾਨੂੰ ਸਲੀਵਸ ਤੇ ਵਰਕ। ਚੈੱਕ ਕਰੋ ਜੀ, ਸਲੀਵਸ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਅੱਜ ਕੱਲ ਜੋ ਟ੍ਰੈਂਡਿੰਗ ਚੱਲ ਰਿਹਾ ਹੈ ਨਾ, ਨੈਕ ਸਲੀਵਸ, ਐਦਾਂ ਕੱਲੀਆਂ ਸਲੀਵਸ ਹੀ ਰੈਡੀ ਕੀਤੀਆਂ ਜਾਂਦੀਆਂ, ਬਾਟਮ ਰੈਡੀ ਕੀਤੀ ਜਾਂਦੀ, ਉਦਾਂ ਦੀ ਲੁੱਕ 'ਚ ਸੂਟ ਲੈ ਕੇ ਆਏ ਆ। ਲਓ ਜੀ, ਇਹ ਤੁਸੀਂ ਸਲੀਵਸ ਦਾ ਵਰਕ ਚੈੱਕ ਕਰ ਲਓ ਜੀ, ਪੂਰੀ ਬਰੀਕੀ ਦੇ ਨਾਲ ਤੇ ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਵਰਕ ਹੋਇਆ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 1400 ਰੁਪਏ। ਲੁੱਕ ਤੁਹਾਨੂੰ ਦਿਖਾਵਾਂਗੇ ਸੂਟ ਦੀ ਕਿੱਦਾਂ ਆਉਣੀ ਹੈ, ਪਿਕ ਤੁਹਾਨੂੰ ਸ਼ੇਅਰ ਕਰਦੇ ਹਾਂ। ਲਓ ਜੀ, ਪਿਕ ਚੈੱਕ ਕਰੋ ਜੀ, ਐਦਾਂ ਸੂਟ ਬਣਨਾ ਰੈਡੀ ਹੋ ਕੇ ਇਹ। ਦੇਖ ਸਕਦੇ ਹੋ, ਐਦਾਂ ਤੁਸੀਂ ਨੈਕ ਤੇ ਵਰਕ ਆਊਗਾ ਤੇ ਐਦਾਂ ਹੀ ਸਲੀਵਸ ਰੈਡੀ ਹੋਣੀ ਆ। ਸਲੀਵਸ ਤੇ ਅੱਗੇ ਤੁਸੀਂ ਲੈਸ ਡਿਜ਼ਾਈਨਿੰਗ ਕਰ ਸਕਦੇ ਹੋ, ਜ਼ਿਆਦਾ ਲੁੱਕ ਆਊਗੀ ਸੂਟ ਦੀ। ਦੇਖੋ, ਸੋਬਰ ਲੁੱਕ ਦੇ ਵਿੱਚ ਸੂਟ ਹੈ, ਗਰਲਿਸ਼ ਲੁੱਕ ਤੇ ਸੋਬਰ ਲੁੱਕ ਦੇ ਵਿੱਚ ਸੂਟ ਰਹੂਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਐਦਾਂ ਇਹ ਸੂਟ ਰੈਡੀ ਹੋਣਾ ਜੀ। ਸਿਲਕ ਪਸ਼ਮੀਨੇ ਤੇ ਰਹਿਣਾ ਜੀ, ਡਬਲ ਟੋਨ ਸਿਲਕ ਪਸ਼ਮੀਨਾ ਰਹੂਗਾ। ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਬਣਾ ਸਕਦੇ ਹੋ, ਲਾਈਨਿੰਗ ਵੀ ਲਗਾ ਸਕਦੇ ਹੋ, ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਚੈੱਕ ਕਰੋ ਜੀ, ਡਿਜ਼ਾਈਨਿੰਗ ਸੂਟ ਦੀ ਬਹੁਤ ਹੀ ਜ਼ਿਆਦਾ ਪਿਆਰੀ ਹੈ। ਠੀਕ ਹੈ, ਬਾਟਮ ਤੇ ਵਰਕ ਵੀ ਅਸੀਂ ਕੀਤਾ ਹੋਇਆ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਤੇ ਨਾਲ ਤੁਹਾਨੂੰ ਮਿਲੂਗਾ ਸਲੀਵਸ ਤੇ ਵਰਕ, ਨੈਕ ਵਰਕ। 1400 ਰੁਪਏ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਅਗਲਾ ਕਲਰ ਚੈੱਕ ਕਰੋ ਜੀ, ਤੁਹਾਨੂੰ ਕਲਰ ਚੈੱਕ ਕਰਵਾ ਦਾਂ, ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣੇ ਇਹ ਵਾਲੇ ਵੀ ਸੂਟ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਬਣੀ ਹੋਈ ਹੈ ਨੈਕ। ਠੀਕ ਹੈ ਜੀ, ਘੇਰੇ ਤੇ ਵਰਕ ਨਹੀਂ ਹੈ, ਘੇਰੇ ਦਾ ਕੋਈ ਇਸ਼ੂ, ਜਿੰਨੀ ਮਰਜ਼ੀ ਲੰਬਾਈ ਰੱਖ ਲਓ। ਇਹ ਵਾਲਾ ਸਲੀਵਸ ਤੇ ਵਰਕ ਆਊਗਾ ਜੀ, ਇਹ ਸਲੀਵਸ ਤੇ ਵਰਕ ਆਉਣਾ ਤੇ ਨਾਲ ਤੁਹਾਨੂੰ ਬਾਟਮ ਤੇ, ਦੇਖੋ ਜੀ, ਇਹ ਸਲੀਵਸ ਦਾ ਵਰਕ ਹੈ ਤੇ ਨਾਲ ਤੁਹਾਨੂੰ ਬਾਟਮ ਤੇ ਵਰਕ ਵੀ ਮਿਲਣਾ। ਲਓ, ਇਹ ਬਾਟਮ ਤੇ ਵਰਕ ਆਊਗਾ ਜੀ। ਠੀਕ ਹੈ ਜੀ, ਸੋਬਰ ਜੀ ਲੁੱਕ ਦੇ ਵਿੱਚ ਸੂਟ ਰਹਿਣਾ, ਬਹੁਤ ਹੀ ਜ਼ਿਆਦਾ ਪਿਆਰਾ। ਕਲਰ ਦੇਖੋ ਜੀ, ਡਬਲ ਟੋਨ ਸਿਲਕ ਪਸ਼ਮੀਨਾ ਰਹਿਣਾ ਤੇ ਸਟੱਫ ਤੁਸੀਂ ਦੇਖ ਸਕਦੇ ਹੋ, ਬੈਸਟ ਕੁਆਲਿਟੀ ਦਾ ਸਟੱਫ ਰਹੂਗਾ ਜੀ। ਲਓ ਜੀ, ਬਹੁਤ ਸੋਹਣਾ ਸੂਟ ਰਹਿਣਾ ਜੀ, ਇਹ ਨੈਕ ਬਣਿਆ ਹੋਇਆ ਤੇ ਪ੍ਰਾਈਸ ਰਹਿਣੀ ਇਹਦੀ 1400 ਰੁਪਏ। ਸੂਟ ਤੁਹਾਨੂੰ ਇਸੇ ਪਿਕ ਵਿੱਚ ਦਿਖਾਈ ਦਿੱਤਾ ਵੀ ਕਿੱਦਾਂ ਬਣਨਾ ਇਹ ਹੈ ਨਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣੂਗਾ। ਇੱਕ ਮਿਲੂਗਾ ਜੀ ਇਹ ਵਾਲਾ ਗ੍ਰੀਨ ਕਲਰ ਦੇ ਵਿੱਚ।
ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਇੱਕ ਇਹ ਕਲਰ ਆਉਣਾ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰਹਿਣਾ ਜੀ। ਲਓ ਜੀ, ਇਹ ਸਲੀਵਸ ਵਰਕ ਹੈ, ਨੈਕ ਵਰਕ ਹੈ ਜੀ। ਠੀਕ ਹੈ ਜੀ, ਇਹ ਸਲੀਵਸ ਵਰਕ ਹੈ, ਨੈਕ ਵਰਕ ਹੈ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਤੇ ਇਹ ਵਾਲਾ ਰਹੂਗਾ ਜੀ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਰਹਿਣਾ। ਠੀਕ ਹੈ, ਪ੍ਰਾਈਸ ਸਿਰਫ ਰਹਿਣੀ ਇਹਦੀ 1400 ਰੁਪਏ। 1400 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਸੋਬਰ ਲੁੱਕ ਦੇ ਵਿੱਚ। ਇਸ ਤੋਂ ਅਗਲਾ ਕਲਰ ਆਊਗਾ ਮਸਟਰਡ ਕਲਰ ਦੇ ਵਿੱਚ, ਗੋਲਡਨ ਮਸਟਰਡ ਸ਼ੇਡ ਚ ਆਣਾ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ ਨਾ ਗੋਲਡਨ ਮਸਟਰਡ ਸ਼ੇਡ ਵਿੱਚ, ਤੇ ਇਹਦੀ ਜਿਹੜੀ ਟੋਨ ਹੈ ਬਲੈਕ ਦੀ ਹੈ। ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ। ਨੈਕ ਦੇਖੋ ਜੀ, ਬਹੁਤ ਪਿਆਰੀ ਜੀ ਬਣੀ ਹੋਈ ਇਹਦੀ ਨੈਕ। ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਇਹਦੀਆਂ, ਹੈਵੀ ਸਲੀਵਸ ਬਣੀਆਂ ਹੋਈਆਂ, ਤੇ ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ। ਇਹ ਬਾਟਮ ਦਾ ਵਰਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 1400 ਰੁਪਏ। 1400 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਿਲਕ ਪਸ਼ਮੀਨੇ ਤੇ ਰੈਡੀ ਆ ਜੀ। ਲਓ, ਇੱਕ ਆਊਗਾ ਜੀ ਇਹ ਚ ਔਰੰਜ ਕਲਰ। ਲਓ ਜੀ, ਇਹ ਆਊਗਾ ਜੀ ਔਰੰਜ ਸ਼ੇਡ ਦੇ ਵਿੱਚ। ਲਓ, ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਇਹ ਆਊਗਾ ਸਲੀਵਸ ਤੇ ਵਰਕ, ਇਹ ਸਲੀਵਸ ਦਾ ਵਰਕ ਰਹਿਣਾ ਜੀ ਇਹਦਾ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਮਿਲੂਗਾ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਹੈ ਜੀ। ਪ੍ਰਾਈਸ 1400 ਰੁਪਏ। ਠੀਕ ਹੈ ਜੀ, ਡਬਲ ਟੋਨ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲੇ ਸੂਟ। ਔਰੰਜ ਸ਼ੇਡ ਦੇ ਵਿੱਚ ਹੈ, ਮਿੱਠਾ ਜਿਹਾ ਔਰੰਜ ਸ਼ੇਡ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਔਰੰਜ ਸ਼ੇਡ ਹੈ। ਲਓ, ਇਸ ਤੋਂ ਅਗਲਾ ਸੂਟ ਰਹਿਣਗੇ ਜੀ। ਲਓ, ਇੱਕ ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਇਹ ਦੁਬਾਰਾ ਰੀਸਟਾਕ ਹੋਇਆ ਡਿਜ਼ਾਈਨ। ਲਓ, ਇਹ ਰੀਸਟਾਕ ਹੋਇਆ ਜੀ ਦੁਬਾਰਾ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਇਹ ਨੈਕ ਬਣਿਆ ਹੋਇਆ, ਪੈਨਲ ਜਾ ਰਿਹਾ, ਦੋ ਪੈਨਲ ਹੈ, ਘੇਰੇ ਦਾ ਵਰਕ ਹੈ। ਇਹਦਾ ਤੁਸੀਂ ਘੇਰਾ 21.5, 21 ਤੱਕ, 21.5, 22 ਤੱਕ ਰੈਡੀ ਕਰ ਸਕਦੇ ਹੋ। ਜੇ ਕਿਸੇ ਮੇਰੀ ਭੈਣ ਨੇ ਛੋਟਾ ਘੇਰਾ ਬਣਾਉਣਾ ਤਾਂ ਤੁਸੀਂ ਇਹਨੂੰ ਏ ਸ਼ੇਪ ਦੇ ਲਓ ਜੀ, ਥੋੜਾ ਜਿਹਾ ਏ ਸ਼ੇਪ ਪਾਕਿਸਤਾਨੀ ਲੁੱਕ ਵਿੱਚ ਰੈਡੀ ਕਰ ਲਓ, ਤਾਂ ਬਹੁਤ ਸੋਹਣਾ ਸੂਟ ਬਣ ਜਾਣਾ ਜੀ ਇਹ ਵਾਲਾ। ਨੈਕ ਦੇਖੋ ਜੀ, ਬਹੁਤ ਹੀ ਪਿਆਰੀ ਜੀ ਨੈਕ ਹੈ ਜੀ, ਪੈਨਲ ਹੈ ਨੀਚੇ ਤੇ ਨੀਚੇ ਘੇਰੇ ਦਾ ਵਰਕ ਵੀ ਹੈ। ਇਹ ਵੀ ਔਰੰਜ ਸ਼ੇਡ ਦੇ ਵਿੱਚ ਰਹਿਣਾ ਜੀ। ਲੁੱਕ ਦਿਖਾਉਣੀ ਤੁਹਾਨੂੰ ਸੂਟ ਦੀ ਕਿੱਦਾਂ ਆਊਗੀ। ਸਲੀਵਸ ਵੀ ਤੁਹਾਨੂੰ ਮੈਂ ਚੈੱਕ ਕਰਵਾ ਦਾਂ, ਇਹ ਸਲੀਵਸ ਤੇ ਵਰਕ ਆਊਗਾ ਜੀ, ਇਹ ਸਲੀਵਸ ਦਾ ਵਰਕ ਹੈ। ਠੀਕ ਹੈ ਜੀ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਦੇਖ ਸਕਦੇ ਹੋ ਕਿੱਦਾਂ ਬਣਨਾ, ਇਹ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਦੇਖ ਸਕਦੇ ਹੋ ਤੁਸੀਂ, ਸੇਮ ਅਸੀਂ ਇਹੀ ਡਿਜ਼ਾਈਨ ਦਾ ਸੂਟ ਤੁਹਾਨੂੰ ਰੈਡੀ ਕਰਕੇ ਦਿੱਤਾ ਜੀ।
ਦੇਖੋ ਜੀ, ਐਦਾਂ ਸੂਟ ਬਣ ਕੇ ਰੈਡੀ ਹੋਣਾ। ਇਹ ਵੀ ਥੋੜਾ ਜਿਹਾ ਏ ਸ਼ੇਪ ਦੇ ਵਿੱਚ ਹੀ ਰੈਡੀ ਕੀਤਾ ਹੋਇਆ ਨਾ, ਪਾਕਿਸਤਾਨੀ ਲੁੱਕ ਦੇ ਵਿੱਚ। ਤਾਂ ਐਦਾਂ ਹੀ ਸਲੀਵਸ ਦਾ ਵਰਕ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ, ਐਦਾਂ ਹੀ ਪੈਨਲ ਵਰਕ ਲੈ ਕੇ ਆਏ ਆ। ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ। ਲਓ ਜੀ, ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ ਜੀ 1500 ਰੁਪਏ। 1500 'ਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਹਾਂ, ਇਹਦੇ ਵਿੱਚ ਰਾਇਲ ਬਲੂ, ਇਹ ਸਿੰਪਲ ਪਸ਼ਮੀਨੇ ਤੇ ਰੈਡੀ ਹੈ ਜੀ। ਇਹਦੇ ਵਿੱਚ ਮੇਰਾ ਭੈਣਾਂ ਦੇ ਆਰਡਰ ਵੀ ਸੀਗੇ, ਉਹ ਵੀ ਕੰਪਲੀਟ ਹੋ ਗਿਆ ਜੀ। ਠੀਕ ਹੈ ਜੀ, ਕੱਲ ਪਾਰਸਲ ਨਿਕਲ ਜਾਣੇ ਆ। ਲਓ, ਇੱਕ ਇਹ ਵਾਲਾ ਰਾਇਲ ਬਲੂ ਦੇ ਵਿੱਚ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਕਲਰ ਰਾਇਲ ਬਲੂ ਦੇ ਵਿੱਚ। ਕਾਫੀ ਮੰਗ ਕੀਤੀ ਜਾਂਦੀ ਰਾਇਲ ਬਲੂ ਦੀ। ਠੀਕ ਹੈ ਜੀ, ਇਹ ਦੇਖੋ ਜੀ ਤੁਸੀਂ, ਇਹਦੇ ਘੇਰੇ ਦਾ ਵਰਕ ਹੈ, ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ ਜੀ। ਲਓ, ਇਹ ਸਲੀਵਸ ਦਾ ਵਰਕ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ 1300 ਰੁਪਏ। 1300 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਸਿੰਪਲ ਪਸ਼ਮੀਨੇ ਤੇ ਰੈਡੀ ਹੈ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1300 ਰੁਪਏ। ਠੀਕ ਹੈ ਜੀ, ਸਿੰਪਲ ਪਸ਼ਮੀਨਾ। ਸਿਲਕ ਪਸ਼ਮੀਨਾ 1500 ਰਹਿਣੀ ਹੈ ਜੀ। ਲਓ, ਇੱਕ ਇਹਦੇ ਵਿੱਚ ਕਲਰ ਆਊਗਾ, ਇਹ ਵੀ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ। ਇੱਕ ਸੂਟ ਹੈ ਕਿਸੇ ਮੇਰੀ ਭੈਣ ਨੇ ਸਾਡੇ ਕੋਲੋਂ ਕਰੇਪ ਤੇ ਰੈਡੀ ਕਰਵਾਇਆ ਸੀ, ਉਹ ਵੀ ਬਹੁਤ ਸੋਹਣਾ ਲੱਗਦਾ। ਤੁਸੀਂ ਵੀ ਐਦਾਂ ਕਰੇਪ ਤੇ ਵੀ ਰੈਡੀ ਕਰਵਾ ਸਕਦੇ ਹੋ, ਜੇ ਕਿਸੇ ਮੇਰੀ ਭੈਣ ਨੇ ਕਰੇਪ ਤੇ ਰੈਡੀ ਕਰਵਾਉਣਾ। ਲਓ, ਇਹ ਮੋਰ ਪੰਖੀ ਕਲਰ ਹੈ ਜੀ, ਸਿਲਕ ਪਸ਼ਮੀਨੇ ਤੇ। ਲਓ ਜੀ, ਨੈਕ ਦੇਖੋ, ਬਹੁਤ ਪਿਆਰੀ ਬਣੀ ਹੋਈ ਹੈ ਨੈਕ। ਨੀਚੇ ਤੁਸੀਂ ਦੇਖ ਸਕਦੇ ਹੋ ਇਹਦਾ ਘੇਰਾ 40, 21 ਇੰਚ ਤੱਕ, 22 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਤੇ ਨਾਲ ਤੁਹਾਨੂੰ ਸਲੀਵਸ ਦਾ ਵਰਕ ਦਵਾਂਗੇ, ਡਬਲ ਟੋਨ ਸਿਲਕ ਪਸ਼ਮੀਨਾ ਜੀ ਇਹ ਵਾਲਾ। ਲਓ, ਹਮੇਸ਼ਾ ਤੁਹਾਨੂੰ ਐਦਾਂ ਨਿਊ ਡਿਜ਼ਾਈਨਿੰਗ ਦੇ ਸੂਟ ਸਾਡੀ ਚੈਨਲ ਤੋਂ ਮਿਲਣਗੇ ਜੀ। ਇੰਸਟਾ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਲਓ, ਐਦਾਂ ਦੇ ਸੋਹਣੇ ਸੋਹਣੇ ਸੂਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੋ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਜੇ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ ਵਾਲਾ ਵੀ। ਇਹਦੀ ਪ੍ਰਾਈਸ ਰਹਿਣੀ ਆ ਜੀ 1500 ਰੁਪਏ। ਠੀਕ ਹੈ ਜੀ, ਸਿਲਕ ਪਸ਼ਮੀਨੇ ਤੇ ਰੈਡੀ ਆ ਜੀ, 1500 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ। ਲਓ ਜੀ, ਇਸ ਤੋਂ ਅਗਲਾ ਡਿਜ਼ਾਈਨ ਰਹੂਗਾ ਜੀ ਇਹ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ। ਲਓ, ਇਹ ਵੀ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ। ਲਓ, ਇਹਦਾ ਤੁਸੀਂ ਘੇਰਾ ਆਰਾਮ ਨਾਲ ਰੈਡੀ ਕਰ ਸਕਦੇ ਹੋ 20 ਇੰਚ ਤੇ 21 ਇੰਚ ਤੱਕ। ਠੀਕ ਹੈ ਜੀ, 21 ਇੰਚ ਤੱਕ ਤੇ 20 ਇੰਚ ਤੱਕ ਵੀ ਰੈਡੀ ਕਰ ਸਕਦੇ ਹੋ ਤੁਸੀਂ। ਤੇ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ, ਦੇਖ ਸਕਦੇ ਹੋ ਤੁਸੀਂ। ਡਬਲ ਟੋਨ ਸਿਲਕ ਪਸ਼ਮੀਨਾ, ਕਲਰ ਬਹੁਤ ਹੀ ਪਿਆਰਾ ਜਿਹਾ ਸੋਬਰ ਲੁੱਕ ਦੇ ਵਿੱਚ ਕਲਰ ਹੈ। ਠੀਕ ਹੈ ਜੀ, ਸਿਲਕ ਪਸ਼ਮੀਨੇ ਤੇ ਆ। ਤੇ ਇਹ ਵਾਲਾ ਰਹੂਗਾ ਜੀ ਇਹਦੀਆਂ ਸਲੀਵਸ ਦਾ ਵਰਕ। ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਤੁਹਾਨੂੰ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਠੀਕ ਹੈ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਇਹ ਵਾਲੇ ਸੂਟ ਦੀ ਜਿਹੜੀ ਤੁਹਾਨੂੰ ਪ੍ਰਾਈਸ ਮਿਲਣੀ ਹੈ 1350 ਰਹਿਣੀ ਹੈ ਜੀ। ਸਿਲਕ ਪਸ਼ਮੀਨੇ ਤੇ ਇਹਦੀ ਪ੍ਰਾਈਸ 1350 ਰਹੂਗੀ ਜੀ ਇਹ ਵਾਲੇ ਸੂਟ ਦੀ। ਠੀਕ ਹੈ ਜੀ, 1350 ਚ ਤੁਸੀਂ ਇਹ ਸਿਲਕ ਪਸ਼ਮੀਨੇ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਇਹਦੇ ਵਿੱਚ ਜੋ ਕਲਰ ਹੋਏ ਆ ਪਸ਼ਮੀਨੇ ਤੇ ਰੈਡੀ, ਉਹ ਵੀ ਦਿਖਾ ਦਿੰਦੇ ਆ। ਲਓ, ਇਹ ਸਿੰਪਲ ਪਸ਼ਮੀਨੇ ਤੇ ਰੈਡੀ ਆ ਜੀ, ਰਾਇਲ ਬਲੂ ਦੇ ਵਿੱਚ ਆਊਗਾ, ਬਹੁਤ ਸੋਹਣਾ ਕਲਰ ਹੈ।
ਲਓ ਜੀ, ਇਹ ਰਾਇਲ ਬਲੂ ਤੇ ਆਊਗਾ ਜੀ। ਠੀਕ ਹੈ ਜੀ, ਰਾਇਲ ਬਲੂ ਤੇ ਆਉਣਾ। ਚੈੱਕ ਕਰੋ, ਬਹੁਤ ਸੋਹਣਾ ਰਹਿਣਾ ਸੂਟ। ਘੇਰਾ ਦੇਖੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਕਾਰਨਰ ਵਰਕ ਹੈ ਜੀ ਇਹਦਾ। ਇਹ ਪੂਰੀਆਂ ਫੁੱਲ ਹੈਵੀ ਰਹਿਣੀ ਹੈ ਇਹਦੀਆਂ ਸਲੀਵਸ। ਠੀਕ ਹੈ ਜੀ, ਸਲੀਵਸ ਤੇ ਵਰਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਤੁਹਾਨੂੰ। ਪ੍ਰਾਈਸ ਇਹ ਵਾਲੇ ਜਿਹੜੇ ਸੂਟ ਦੀ ਰਹਿਣੀ ਹੈ ਜੀ 1050। ਠੀਕ ਹੈ ਜੀ, ਸਿੰਪਲ ਪਸ਼ਮੀਨੇ ਤੇ ਪ੍ਰਾਈਸ 1050 ਰਹਿਣੀ ਹੈ ਜੀ ਇਹਦੀ। ਜੇਕਰ ਤੁਸੀਂ ਲੈ ਰਹੇ ਹੋ ਸਾਡੇ ਕੋਲੋਂ ਸਿਲਕ ਪਸ਼ਮੀਨੇ ਤੇ, ਤੇ 1350 ਪ੍ਰਾਈਸ। ਇੱਕ ਇਹ ਵਾਲਾ ਕਲਰ ਸੀ, ਦੂਸਰਾ ਕਲਰ ਰੈਡੀ ਹੋਇਆ। ਲਓ ਜੀ, ਇੱਕ ਇਹ ਵਾਲਾ ਕਲਰ ਰੈਡੀ ਹੋਇਆ। ਏਕੇ ਟੈਕਸ ਪਸ਼ਮੀਨਾ ਰਹੂਗਾ ਜੀ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਣੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਲਓ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਲਓ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਪੂਰੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਵਰਕ ਮਿਲ ਰਿਹਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਤੁਹਾਨੂੰ। ਦੇਖੋ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। 1050 ਇਹਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਲਓ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ। ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਇੱਕ ਆਊਗਾ ਜੀ ਇਹ ਚ ਮਹਿਰੂਨ ਕਲਰ। ਠੀਕ ਹੈ ਜੀ, ਇਹ ਡਬਲ ਟੋਨ ਮਹਿਰੂਨ ਕਲਰ ਹੈ। ਠੀਕ ਹੈ, ਡਬਲ ਟੋਨ ਪਸ਼ਮੀਨਾ ਜੀ ਇਹ ਵਾਲਾ। ਜਿਹੜਾ ਮਹਿਰੂਨ ਕਲਰ ਵਾਲਾ ਸੂਟ ਹੈ, ਇਹ ਡਬਲ ਟੋਨ ਪਸ਼ਮੀਨਾ, ਇਹਦੇ ਵਿੱਚ ਬਲੈਕਿਸ਼ ਦੀ ਥੋੜੀ ਜਿਹੀ ਸ਼ੇਡ ਹੈ, ਡਬਲ ਟੋਨ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ 1100 ਰੁਪਏ, ਕਿਉਂਕਿ ਇਹ ਡਬਲ ਟੋਨ ਪਸ਼ਮੀਨਾ ਜੀ ਮਹਿਰੂਨ ਕਲਰ ਵਾਲਾ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ ਤੁਹਾਨੂੰ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 1100। ਠੀਕ ਹੈ ਜੀ, ਕਿਉਂਕਿ ਇਹ ਡਬਲ ਟੋਨ ਪਸ਼ਮੀਨੇ 'ਚ ਰੈਡੀ ਹੈ ਜੀ, 1100 ਦੀ ਪ੍ਰਾਈਸ ਰਹਿਣੀ ਹੈ। ਲਓ, ਇੱਕ ਆਊਗਾ ਜੀ ਔਰੰਜ ਸ਼ੇਡ ਦੇ, ਮਿੱਠਾ ਜਿਹਾ ਔਰੰਜ ਕਲਰ ਆ, ਕੋਈ ਭੜਕੀਲੇ ਵਾਲਾ ਕਲਰ ਨਹੀਂ ਹੈਗਾ। ਬਹੁਤ ਸੋਹਣਾ ਕਲਰ ਹੈ, ਮਿੱਠਾ ਜਿਹਾ ਕਲਰ ਹੈ ਜੀ ਇਹ ਔਰੰਜ ਵਾਲਾ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਜੀ ਤੁਹਾਨੂੰ। ਲਓ ਜੀ, ਓਪਨ ਕਰ ਦਈਏ, ਚੈੱਕ ਕਰੋ ਜੀ। ਲਓ, ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਲਓ ਜੀ, ਤੁਹਾਨੂੰ ਮੈਂ ਪੂਰਾ ਖੋਲ ਕੇ ਦਿਖਾ ਦਾਂ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਔਰੰਜ, ਮਿੱਠਾ ਜਿਹਾ ਔਰੰਜ ਸ਼ੇਡ ਦੇ ਵਿੱਚ ਰਹਿਣਾ। ਘੇਰਾ ਮੈਂ ਤੁਹਾਨੂੰ ਦੱਸਤਾ ਵੀ 21 ਇੰਚ ਤੱਕ ਹੀ ਰੈਡੀ ਕਰ ਸਕਦੇ ਹੋ ਤੁਸੀਂ, 20 ਤੱਕ ਵੀ ਰੈਡੀ ਕਰ ਸਕਦੇ ਹੋ। ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ। ਲਓ, ਸਲੀਵਸ ਦਾ ਕੰਮ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1050। ਠੀਕ ਹੈ ਜੀ, 1050 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ।
ਲਓ, ਇੱਕ ਤੁਹਾਨੂੰ ਮਿਲੂਗਾ ਡਿਜ਼ਾਈਨ। ਲਓ ਜੀ, ਇਹ ਵਾਲਾ ਬੂਟੀਆਂ ਵਾਲਾ ਡਿਜ਼ਾਈਨ ਮਿਲੂਗਾ। ਇਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਵੀਡੀਓ ਦੇ ਵਿੱਚ ਕਿੱਦਾਂ ਲੱਗਦਾ ਸੂਟ ਰੈਡੀ ਹੋ ਕੇ। ਲਓ, ਇਹ ਆਊਗਾ ਜੀ ਥੋੜਾ ਜਿਹਾ ਮਹਿੰਦੀ ਜਿਹੀ ਸ਼ੇਡ, ਠੀਕ ਹੈ। ਬਹੁਤ ਸੋਹਣਾ ਕਲਰ ਹੁੰਦਾ ਇਹ, ਮਹਿੰਦੀ ਜਿਹੀ ਸ਼ੇਡ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਵਰਕ ਦੇਖੋ ਜੀ, ਪੂਰਾ ਹੈਵੀ ਵਰਕ ਹੈ ਜੀ ਇਹ ਵਾਲੇ ਸੂਟ ਦਾ। ਪੂਰਾ ਫਰੰਟ ਭਰਿਆ ਹੋਇਆ ਦੇਖ ਸਕਦੇ ਹੋ, ਪੂਰੇ ਫਰੰਟ ਤੇ ਫਲਾਵਰ ਆਣਗੇ। 43 44 ਤੱਕ ਜਿੰਨਾ ਮਰਜ਼ੀ ਰੈਡੀ ਕਰ ਲਓ। ਇਹ ਇੱਧਰ ਰਹਿਣਗੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਲਓ, ਇਹ ਨੀਚੇ ਇੱਕ ਲਾਈਨ ਆਉਣੀ ਹੈ ਸਲੀਵਸ ਦੀ, ਇਹ ਦੂਸਰੀ ਲਾਈਨ ਹੈ ਜੀ, ਇਹ ਤੀਸਰੀ ਲਾਈਨ ਹੈ, ਠੀਕ ਹੈ ਜੀ। ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਐਦਾਂ ਹੀ ਤੁਹਾਨੂੰ ਬਾਟਮ ਮਿਲੂਗੀ। ਲਓ, ਪੂਰੀ ਫੁੱਲ ਹੈਵੀ ਇਹਦੀ ਬਾਟਮ ਬਣੀ ਹੋਈ ਹੈ। ਇਹ ਬਾਟਮ ਚੈੱਕ ਕਰ ਲਓ ਜੀ, ਇਹ ਪੂਰੀ ਫੁੱਲ ਹੈਵੀ ਬਣੀ ਹੋਈ ਹੈ ਇਹਦੀ ਬਾਟਮ। ਦੇਖੋ ਜੀ, ਇਹ ਬਾਟਮ ਬਣੀ ਹੋਈ ਹੈ, ਇਹ ਮੂਰੀਆਂ ਤੇ ਵਰਕ ਆਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1200 ਰੁਪਏ। 1200 ਚ ਤੁਸੀਂ ਇਹ ਸੂਟ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਸਿੰਪਲ ਪਸ਼ਮੀਨਾ, ਏਕੇ ਟੈਕਸ ਪਸ਼ਮੀਨਾ ਰਹਿਣਾ। ਤੇ ਲੁੱਕ ਦੇਖੋ ਜੀ ਵੀਡੀਓ ਵਿੱਚ ਕਿੱਦਾਂ ਆਣੀ ਆ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਮਾਡਲ ਨੇ। ਦੇਖੋ ਜੀ, ਇੰਸਟਾ ਤੇ ਤੁਹਾਨੂੰ ਦਿਖਾਇਆ ਗਿਆ ਵੀ ਇਹ ਵਾਲਾ ਸੂਟ ਐਦਾਂ ਰੈਡੀ ਕਰਕੇ, ਤਾਂ ਇਹ ਵਾਲਾ ਸੂਟ ਵੀ ਐਦਾਂ ਹੀ ਰੈਡੀ ਹੋਊਗਾ ਜੀ। ਐਦਾਂ ਫਲਾਵਰ ਆਉਣੇ ਆ ਪੂਰੀ ਸ਼ਰਟ ਤੇ, ਬਾਟਮ ਤੇ, ਸਲੀਵਸ ਤੇ। ਐਦਾਂ ਬਹੁਤ ਸੋਹਣਾ ਸੂਟ ਬਣਦਾ ਜੀ ਇਹ ਸੋਬਰ ਲੁੱਕ ਦੇ ਵਿੱਚ। ਸਿਰਫ 1200 ਦੇ ਵਿੱਚ ਤੁਹਾਨੂੰ ਇੰਨਾ ਹੈਵੀ ਵਰਕ ਵਾਲਾ ਸੂਟ ਦੇ ਰਹੇ ਹੋ। ਦੇਖੋ, ਜੇਕਰ ਤੁਸੀਂ ਸੂਟ ਬਾਏ ਕਰਦੇ ਹੋ ਐਦਾਂ ਪਲੇਨ ਪਸ਼ਮੀਨੇ ਦਾ, ਤੁਹਾਨੂੰ 600 ਦਾ ਸੂਟ ਮਿਲਦਾ। ਤੇ ਇਸ ਤੋਂ ਅੱਗੇ ਤੁਹਾਨੂੰ ਅਸੀਂ ਪੂਰਾ ਫੁੱਲ ਹੈਵੀ ਵਰਕ ਦੇ ਰਹੇ ਹਾਂ ਜੀ ਇਹਦੇ ਉੱਪਰ, ਉਹ ਵੀ ਪੂਰੀ ਫਿਨਿਸ਼ਿੰਗ ਦੇ ਨਾਲ। ਐਦਾਂ ਤੁਸੀਂ ਵੀ ਇਹਨੂੰ ਫਿਨਿਸ਼ਿੰਗ ਪੱਟੀ ਲਾ ਕੇ ਰੈਡੀ ਕਰ ਸਕਦੇ ਹੋ। ਪਿੰਕ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਲਓ ਜੀ। ਪ੍ਰਾਈਸ ਰਹਿਣੀ ਹੈ 1200 ਰੁਪਏ। 1200 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ। ਦੇਖੋ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਆਊਗਾ ਜੀ। ਦੇਖ ਸਕਦੇ ਹੋ ਪੂਰੀ ਸ਼ਰਟ ਤੇ ਫਰੰਟ ਤੇ ਪੂਰਾ ਫੁੱਲ ਹੈਵੀ ਵਰਕ ਹੈ ਜੀ, ਕੋਈ ਐਦਾਂ ਨਹੀਂ ਹੈਗੀ ਹਲਕੀ ਹਲਕੀ ਬੂਟੀ ਪਾਈ ਹੋਈ ਹੈ, ਪੂਰਾ ਫੁੱਲ ਹੈਵੀ ਵਰਕ ਹੈ। ਇੱਧਰ ਸਲੀਵਸ ਦੇਖ ਲਓ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਹੈ ਤੇ ਫੁੱਲ ਹੈਵੀ ਹੀ ਬਾਟਮ ਮਿਲਣੀ ਆ। ਲਓ, ਐਦਾਂ ਫੁੱਲ ਹੈਵੀ ਹੀ ਬਾਟਮ ਮਿਲਣੀ ਆ। ਪ੍ਰਾਈਸ ਇਹ ਵਾਲੇ ਸੂਟ ਦੀ 1200 ਰਹਿਣੀ ਹੈ ਜੀ, ਪਸ਼ਮੀਨੇ ਤੇ ਰਹਿਣੀ ਹੈ ਜੀ। ਬਾਟਮ ਵਰਕ ਵੀ ਮਿਲੂਗਾ, ਫਰੰਟ ਵਰਕ ਮਿਲੂਗਾ, ਸਲੀਵਸ ਵਰਕ ਮਿਲੂਗਾ ਤੁਹਾਨੂੰ, ਤੇ ਸਿਰਫ 1200 ਚ ਦਵਾਂਗੇ ਸੂਟ ਤੁਹਾਨੂੰ ਇਹ। ਲਓ ਜੀ, ਇੱਕ ਆਊਗਾ ਜੀ ਔਰੰਜ ਰੈਸਟ ਜਿਹਾ ਕਲਰ ਇਹਦੇ ਵਿੱਚ ਬਣਿਆ ਹੋਇਆ। ਲਓ, ਇੱਕ ਔਰੰਜ ਰੈਸਟ ਦੇ ਵਿੱਚ ਰਹੂਗਾ ਜੀ ਇਹ ਕਲਰ। ਲਓ ਜੀ, ਇਹ ਵਾਲਾ ਕਲਰ ਆਊਗਾ ਜੀ, ਇਹ ਦੇਖ ਸਕਦੇ ਹੋ। ਇਹਦੇ ਵੀ ਬਾਟਮ ਤੇ ਵਰਕ ਮਿਲੂਗਾ ਤੁਹਾਨੂੰ, ਐਦਾਂ ਹੀ ਬਾਟਮ ਤੇ ਵਰਕ ਮਿਲੂਗਾ ਜੀ। ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ, ਬਾਟਮ ਵਰਕ ਮਿਲੂਗਾ। ਪ੍ਰਾਈਸ ਇਹਦੀ ਵੀ 1200 ਰਹਿਣੀ ਹੈ।
ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਸੀਗਾ, ਇੱਕ ਆਊਗਾ ਜੀ ਸਕਿਨ ਜੀ ਬਰਾਊਨ ਜੀ ਸ਼ੇਡ ਚ ਆਉਣਾ, ਜਿਹਨੂੰ ਆਪਾਂ ਕੈਮਲ ਕਲਰ ਵੀ ਕਹਿ ਸਕਦੇ ਹਾਂ। ਲਓ, ਇੱਕ ਇਹ ਵਾਲਾ ਕਲਰ ਆਊਗਾ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਦੇਖੋ ਜੀ, ਪੂਰਾ ਸ਼ਰਟ ਤੁਹਾਨੂੰ ਭਰੀ ਹੋਈ ਮਿਲਣੀ ਹੈ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਹੈ, ਸਲੀਵਸ ਵੀ ਪੂਰੀਆਂ ਫੁੱਲ ਹੈਵੀ ਆ। ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ। ਪਸ਼ਮੀਨਾ ਬਹੁਤ ਸੋਹਣਾ ਲੱਗਿਆ ਹੋਇਆ ਜੀ, ਏਕੇ ਟੈਕਸ ਪਸ਼ਮੀਨਾ, ਕੋਈ ਬੁਰ ਨਹੀਂ ਆਉਣ ਵਾਲੀ ਇਹਦੇ ਉੱਪਰ। ਵਰਕ ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਮਿਲ ਰਿਹਾ। ਠੀਕ ਹੈ ਜੀ, ਜੈਨੂਅਨ ਰੇਟ ਆ ਸਾਡਾ। ਠੀਕ ਹੈ ਜੀ, ਬਾਕੀ ਮੇਰੀਆਂ ਭੈਣਾਂ ਕੋਲੇ ਸੂਟ ਪਹੁੰਚਦੇ ਆ ਤੇ ਮੈਸੇਜ ਵੀ ਹੁੰਦੇ ਆ ਵੀ ਸੂਟ ਉਹਨਾਂ ਨੂੰ ਪਸੰਦ ਵੀ ਬਹੁਤ ਆ ਰਹੇ ਆ। ਬਾਕੀ ਵਰਕ ਅਸੀਂ ਪੂਰੀ ਫਿਨਿਸ਼ਿੰਗ ਨਾਲ ਦਿੰਦੇ ਆ ਤੁਹਾਨੂੰ। ਲਓ, ਇਹ ਵਾਲਾ ਚੈੱਕ ਕਰੋ ਜੀ। ਲਓ, ਇੱਕ ਇਹ ਕਲਰ ਮਿਲੂਗਾ ਜੀ ਤੁਹਾਨੂੰ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਇੱਧਰ ਤੁਹਾਨੂੰ ਸਲੀਵਸ ਦਾ ਵਰਕ ਮਿਲਣਾ। ਠੀਕ ਹੈ ਜੀ, ਬਾਟਮ ਦਾ ਵਰਕ ਵੀ ਮਿਲੂਗਾ ਇਹਦੇ ਵਿੱਚ ਤੁਹਾਨੂੰ। ਲਓ ਜੀ, ਇਹ ਬਾਟਮ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਅੱਜ ਸਿਰਫ 1200। 1200 ਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਲਓ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਲਓ ਜੀ, ਕਿ ਰਾਇਲ ਬਲੂ ਦੇ ਵਿੱਚ ਇਹ ਵਾਲਾ ਡਿਜ਼ਾਈਨ ਰੈਡੀ ਹੋਇਆ ਜੀ। ਇਹ ਵੀ ਮੇਰੀਆਂ ਭੈਣਾਂ ਸਾਡੇ ਕੋਲੋਂ ਵਾਰ-ਵਾਰ ਡਿਮਾਂਡ ਕਰਦੀਆਂ ਤੇ ਦੁਬਾਰਾ ਰੀਸਟਾਕ ਕੀਤੇ ਸੀ ਸੂਟ। ਠੀਕ ਹੈ ਜੀ, ਕਾਫੀ ਇਹਨਾਂ ਦੇ ਆਰਡਰ ਸੀਗੇ, ਬਾਕੀ ਇੱਕ ਸੂਟ ਬਾਕੀ ਹੈ ਸਾਡੇ ਕੋਲੇ। ਲਓ, ਰਾਇਲ ਬਲੂ ਦੇ ਵਿੱਚ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਰਾਇਲ ਬਲੂ 'ਚ ਰੈਡੀ ਹੈ। ਪੈਨਲ ਵਰਕ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਪੈਨਲ ਵਰਕ ਹੈ, ਨੀਚੇ ਇਹਦਾ ਘੇਰਾ ਵਰਕ ਹੈ, ਇੱਧਰ ਤੁਹਾਨੂੰ ਸਲੀਵਸ ਵਰਕ ਮਿਲੂਗਾ। ਲਓ ਜੀ, ਇਹ ਵਾਲਾ ਤੁਹਾਨੂੰ ਸਲੀਵਸ ਵਰਕ ਮਿਲਣ ਵਾਲਾ ਹੈ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਇਹਦਾ ਬਾਟਮ ਵਰਕ ਮਿਲੂਗਾ ਜੀ। ਲਓ, ਇਹ ਬਾਟਮ ਤੇ ਵਰਕ ਹੋਊਗਾ ਜੀ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ ਇਹ ਵਾਲਾ ਸੂਟ ਦਾ। ਲਓ, ਇਹ ਬਾਟਮ ਵਰਕ ਮਿਲੂਗਾ ਜੀ। ਠੀਕ ਹੈ ਜੀ, ਬਾਟਮ ਤੇ ਵੀ ਵਰਕ ਐਦਾਂ ਹੀ ਆਉਣਾ ਤੇ ਇਹ ਘੇਰਾ ਮਿਲਣਾ ਤੁਹਾਨੂੰ, ਇੰਨਾ ਪੂਰਾ ਫੁੱਲ ਹੈਵੀ ਘੇਰਾ ਮਿਲਣਾ ਜੀ। ਇਹ ਤੁਹਾਨੂੰ ਸਲੀਵਸ ਦਾ ਵਰਕ ਮਿਲਣਾ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ 1400 ਰੁਪਏ ਰਹਿਣੀ ਹੈ ਜੀ, ਕਿਉਂਕਿ ਜ਼ਿਆਦਾ ਹੈਵੀ ਵਰਕ ਹੈ ਜੀ ਇਹ ਵਾਲਾ। 1400 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ, ਰਾਇਲ ਬਲੂ ਕਲਰ ਤੇ ਹੈ ਜੀ। ਮਿਲੂਗਾ ਤੁਹਾਨੂੰ। ਇਹਦਾ ਤੁਸੀਂ ਘੇਰਾ 20, 21, 22 ਇੰਚ ਤੱਕ ਜਿਵੇਂ ਮਰਜ਼ੀ ਵਧਾ ਲਓ ਜੀ, ਕੋਈ ਚੱਕਰ ਨਹੀਂ ਘੇਰੇ ਦਾ। ਇਹ ਤੁਹਾਨੂੰ ਬਾਟਮ ਦਾ ਇਹ ਸਲੀਵਸ ਦਾ ਵਰਕ ਹੈ ਜੀ, ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ। ਲਓ ਜੀ, ਇਹ ਬਾਟਮ ਤੇ ਵਰਕ ਆਊਗਾ, ਬਾਟਮ ਵੀ ਮਿਲੂਗੀ, ਸਲੀਵਸ ਵੀ ਮਿਲੂਗੀ। ਇਹਦੀ ਪ੍ਰਾਈਸ 950 ਰਹਿਣੀ ਹੈ, ਕਿਉਂਕਿ ਇਹਦੀਆਂ ਬਾਟਮ ਤੇ ਵਰਕ ਮਿਲ ਰਿਹਾ ਤੁਹਾਨੂੰ, ਤਾਂ ਕਰਕੇ ਇਹਦੀ ਪ੍ਰਾਈਸ 950 ਆ। ਲਓ ਜੀ, ਪੂਰਾ ਸੋਹਣਾ ਸੂਟ ਬਣਿਆ ਹੋਇਆ ਜੀ ਇਹ। ਠੀਕ ਹੈ ਜੀ, 950 ਰੁਪਏ ਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਇਹਦੇ ਤੁਹਾਨੂੰ ਕਲਰ ਦਿਖਾ ਦਿੰਦੀ, ਇੱਕ ਹੋਊਗਾ ਜੀ ਮਸਟਰਡ ਕਲਰ। ਲਓ, ਇੱਕ ਇਹ ਮਸਟਰਡ ਕਲਰ ਦੇ ਵਿੱਚ ਰੈਡੀ ਹੈ। ਇਹ ਜੀ ਸਲੀਵਸ ਦਾ ਵਰਕ ਹੈ, ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲੂਗਾ। ਲਓ, ਇਹ ਬਾਟਮ ਤੇ ਫਲਾਵਰ ਆਉਣਗੇ ਜੀ। ਠੀਕ ਹੈ ਜੀ, ਮਸਟਰਡ ਕਲਰ ਦੇ ਵਿੱਚ ਹੈ, ਪ੍ਰਾਈਸ ਰਹਿਣੀ 950। 950 'ਚ ਤੁਸੀਂ ਇਹ ਸੂਟ ਲੈ ਸਕਦੇ ਹੋ।
ਇੱਕ ਇਹ 'ਚ ਆਊਗਾ ਜੀ ਮਹਿਰੂਨ ਕਲਰ। ਲਓ, ਇੱਕ ਇਹ ਵਾਲਾ ਮਹਿਰੂਨ ਕਲਰ ਆਊਗਾ ਜੀ ਇਹ 'ਚ, ਚੈੱਕ ਕਰੋ ਜੀ। ਲਓ, ਇਹ ਮਹਿਰੂਨ ਕਲਰ ਆਊਗਾ, ਇਹਦੀਆਂ ਬਾਹਾਂ ਦਾ ਵਰਕ ਹੈ, ਇਹਦੀਆਂ ਸਲੀਵ ਬਾਟਮ ਤੇ ਵਰਕ ਵੀ ਆਊਗਾ ਜੀ। ਲਓ, ਇਹ ਬਾਟਮ ਤੇ ਵਰਕ ਆਊਗਾ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 950। ਲਓ ਜੀ, ਇੱਕ ਇਹ ਵਾਲਾ ਸੂਟ ਸਾਡੇ ਕੋਲ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਲਓ, ਇਹ ਡਬਲ ਟੋਨ ਦੇ ਵਿੱਚ ਸੂਟ ਰਹੂਗਾ, ਬਲੈਕ ਤੇ ਸਿਲਵਰ ਦੀ ਡਬਲ ਟੋਨ ਹੈ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ। ਮੈਂ ਤੁਹਾਨੂੰ ਦਿਖਾ ਦਈਏ ਜੀ ਇਹ ਵਾਲੇ ਸੂਟ ਦੀ ਲੁੱਕ ਕਿੱਦਾਂ। ਲਓ ਜੀ, ਇਹ ਆਊਗਾ ਜੀ ਪੂਰਾ ਫਰੰਟ ਤੇ ਫਲਾਵਰ, ਪੂਰੀ ਸ਼ਰਟ ਦਾ ਫਰੰਟ ਤੇ ਫਲਾਵਰ ਆਉਣੇ ਛੋਟੇ ਛੋਟੇ, ਠੀਕ ਹੈ ਜੀ। ਇਹ ਵਾਲੀਆਂ ਪੂਰੀਆਂ ਬਣੀਆਂ ਹੋਈਆਂ ਫੁੱਲ ਹੈਵੀ ਇਹਦੀਆਂ ਸਲੀਵਸ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਤੇ ਇਹ ਵਾਲੀਆਂ ਬਣਿਆ ਹੋਇਆ ਜੀ ਇਹਦਾ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਆਊਗਾ, ਇਹ ਸਲੀਵਸ ਤੇ ਵਰਕ ਆਊਗਾ ਜੀ, ਪੂਰਾ ਫੁੱਲ ਹੈਵੀ ਸਲੀਵਸ ਤੇ ਵਰਕ ਆਊਗਾ। ਇਹ ਆਊਗਾ ਜੀ ਫਰੰਟ ਤੇ ਵਰਕ, ਠੀਕ ਹੈ ਜੀ। ਇਹ ਵਾਲੇ ਜਿਹੜੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ 950 ਰਹਿਣੀ ਹੈ, ਸਿਰਫ 950 ਤੁਸੀਂ ਇਹ ਸੂਟ ਲੈ ਸਕਦੇ ਹੋ, ਇੰਨਾ ਹੈਵੀ ਵਰਕ ਵਾਲਾ। ਦੇਖੋ ਜੀ, ਇਹ ਬਾਟਮ ਸਲੀਵਸ ਦਾ ਹੈਵੀ ਵਰਕ ਹੈ, ਬਾਟਮ ਤੇ ਵੀ ਵਰਕ ਮਿਲ ਰਿਹਾ, ਫਰੰਟ ਤੇ। 950 ਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇੱਕ ਇਹ ਵਾਲਾ ਸੂਟ ਜੀ। ਲਓ, ਇਹ ਵੀ ਬਹੁਤ ਕਾਫੀ ਡਿਮਾਂਡ ਦੇ ਵਿੱਚ ਰਹੇ ਜੀ ਇਹ ਸੂਟ, ਤੇ ਇਹ ਵੀ ਸਾਡੇ ਕੋਲੋਂ ਰੈਡੀ ਹੋਏ ਸੀਗੇ, ਇੱਕ ਸੂਟ ਬਾਕੀ ਹੈ। ਪਾਕਟ ਵਰਕ ਹੈ, ਇਹਦੀ ਵੀ ਤੁਹਾਨੂੰ ਲੁੱਕ ਦਿਖਾ ਦਾਂਗੇ ਸੂਟ ਦੀ ਕਿੱਦਾਂ ਬਣਨਾ। ਲਓ, ਇਹ ਵੀ ਮੋਰ ਪੰਖੀ ਕਲਰ 'ਚ ਰੈਡੀ ਹੈ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ ਵੀ ਸੂਟ, ਚੈੱਕ ਕਰੋ। ਇਹ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਹੋਰ ਕਲਰ ਤੇ ਵੀ ਕਰਵਾ ਸਕਦੇ ਹੋ ਰੈਡੀ। ਲਓ ਜੀ, ਇਹ ਬਣਿਆ ਹੋਇਆ ਇਹਦਾ 20 ਇੰਚ ਤੱਕ ਘੇਰਾ। ਲਓ, 20 ਵੀ ਕਰ ਸਕਦੇ ਹੋ, ਥੋੜਾ ਇਹਨੂੰ ਵਧਾ ਲਓ, ਸਾਈਡ ਤੋਂ ਥੋੜਾ ਵਧਾ ਵੀ ਸਕਦੇ ਹੋ, 21 ਵੀ ਕਰ ਸਕਦੇ ਹੋ। ਇਹ ਬਣਿਆ ਹੋਇਆ ਵੀ ਸ਼ੇਪ ਨੈਕ, ਇਹ ਨੀਚੇ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਐਦਾਂ ਹੀ ਇਹਦੀ ਬੈਕ ਦਾ ਵਰਕ ਵੀ ਆਊਗਾ, ਸੇਮ ਵਰਕ ਇਹਦੀ ਬੈਕ ਤੇ ਆਉਣਾ ਜੀ। ਲਓ, ਇਹ ਤਾਂ ਸਲੀਵਸ ਦਾ ਵਰਕ ਦਿਖਾ ਦਾਂ ਤੁਹਾਨੂੰ, ਇਹ ਡਬਲ ਸਲੀਵਸ ਦਾ ਵਰਕ ਹੈ, ਇਹ ਇਹਦੀ ਬਾਟਮ ਦਾ ਵਰਕ ਹੈ ਜੀ, ਇਹ ਬਾਟਮ ਤੇ ਵਰਕ ਆਊਗਾ ਤੇ ਇਹ ਇਹਦਾ ਬੈਕ ਘੇਰਾ ਆਊਗਾ ਜੀ। ਲਓ, ਇਹ ਬੈਕ ਘੇਰਾ ਆਉਣਾ, ਇਹ ਬੈਕ ਤੇ ਵੀ ਇਦਾਂ ਵਰਕ ਆਉਣਾ। ਪੂਰਾ ਫੁੱਲ ਹੈਵੀ ਸੂਟ ਹੈ ਜੀ। ਤੁਹਾਨੂੰ ਲੁੱਕ ਦਿਖਾ ਦਿੰਦੀ ਹਾਂ ਸੂਟ ਕਿੱਦਾਂ।
ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ, ਕਿੱਦਾਂ ਲੁੱਕ ਆਣੀ ਹੈ ਵਾਲੇ ਸੂਟ ਦੀ। ਬਹੁਤ ਪਿਆਰਾ ਜਿਹਾ ਸੂਟ ਬਣ ਜਾਣਾ ਜੀ ਰੈਡੀ ਹੋ ਕੇ, ਦੇਖ ਸਕਦੇ ਹੋ। ਪ੍ਰਾਈਸ ਇਹ ਵਾਲੇ ਸੂਟ ਦੀ 1600 ਰਹਿਣੀ ਹੈ ਜੀ। ਇਹ ਤੁਸੀਂ ਕਿਸੇ ਵੀ ਕਲਰ ਤੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ, 1600 ਰੁਪਏ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ। ਐਦਾਂ ਹੀ ਜਿਵੇਂ ਫਰੰਟ ਬੈਕ ਬਣਿਆ, ਸੇਮ ਅਸੀਂ ਐਦਾਂ ਹੀ ਰੈਡੀ ਕੀਤਾ ਜੀ। ਇਹ ਪਾਕਟ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਜਿਹਾ। ਘੇਰਾ ਇਹਦਾ 21 20 ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ, 43 ਤੱਕ ਇਹਦੀ ਲੈਂਥ ਹੈ ਜੀ। ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਸਿਲਕ ਪਸ਼ਮੀਨੇ ਤੇ ਰੈਡੀ ਹੈ। ਗ੍ਰੀਨ ਤੇ ਗੋਲਡਨ ਦੀ ਡਬਲ ਟੋਨ ਹੈ ਜੀ। ਘੇਰਾ ਜੀ ਪੈਚ ਵਰਕ ਹੋਇਆ ਘੇਰੇ ਦੇ ਉੱਪਰ, ਸੋਬਰ ਲੁੱਕ ਦੇ ਵਿੱਚ ਸੂਟ ਰਹੂਗਾ ਜੀ। ਘੇਰੇ ਤੇ ਪੈਚ ਵਰਕ ਹੈ। ਇਹ ਇਹਦੀਆਂ ਸਲੀਵਸ ਆਉਣਗੀਆਂ, ਸਲੀਵਸ ਤੇ ਡਿਜ਼ਾਈਨ ਆਉਣਾ। ਬਹੁਤ ਪਿਆਰਾ ਜਿਹਾ ਸੂਟ ਹੈ ਵੀ ਇਹ ਵੀ, ਇਹਦੀ ਪ੍ਰਾਈਸ ਵੀ ਰਹਿਣੀ ਹੈ ਜੀ 1400 ਰੁਪਏ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।